ਪ੍ਰਵਾਸ ਹੋ ਰਿਹਾ, ਜਵਾਨੀ ਬਾਹਰ ਭੱਜੀ ਜਾਂਦੀ ਹੈ। ਆ ਖੜ੍ਹ ਜਾਓ 15-20 ਸਾਲ, ਯੂਪੀ ਬਿਹਾਰ ਦਾ ਬੰਦਾ ਕੋਈ ਮੁੱਖ ਮੰਤਰੀ ਹੋਊ ਪੰਜਾਬ ਦਾ। ਆ ਜਲੰਧਰ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਸਰਪੰਚ ਭਈਏ ਬਣੇ ਬੈਠੇ ਆ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਬਣਾ ਦਿੰਦੇ ਪਿੰਡਾਂ 'ਚ। 1100 ਵੋਟ ਬਣੀ ਹੈ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਗਿਆ ਮੈਂ, ਸਿਵੀਆਂ ਤੇ ਗਿੱਲਪੱਤੀ ਪਿੰਡਾਂ 'ਚ, ਕਹਿੰਦੇ ਬਾਈ ਬਠਿੰਡੇ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ ਭਈਏ ਪੰਜਾਬੀ ਬੰਦੇ ਦੀ। ਸੋਡੇ ਕਿੰਨੀਆਂ ਕਿੰਨੀਆਂ ਵੋਟਾਂ ਬਣੀਆਂ ਬਾਈ ਪਿੰਡ 'ਚ?
ਨਾ, ਸਾਡੇ ਤਾਂ ਨਹੀਂ।
ਹੈਂ?
ਸਾਡੇ ਭਈਏ ਹੀ ਨਹੀਂ ਕਿਸੇ ਦੇ ਪਿੰਡ।
ਜਿਹੜੇ ਪਿੰਡ ਸ਼ਹਿਰ ਤੋਂ ਦੂਰ ਆ ਉਹ ਬੱਚੇ ਆ, ਜਿਵੇਂ ਝਨੀਰ ਆ ਗਿਆ, ਉੱਥੇ 200-300 ਵੋਟ ਬਣ ਗਈ। ਵੱਡੇ ਸ਼ਹਿਰ ਜਿੱਥੇ ਉਹ ਰੇਹੜੀਆਂ ਲਾ ਸਕਣ, ਸਰਦੂਲਗੜ੍ਹ ਹੀ ਮੈਨੂੰ ਲੱਗਦਾ ਘੱਟੋ ਘੱਟ 500 ਵੋਟ ਬਣ ਗਈ।
ਜ਼ਿਆਦੇ ਹੋਣੀ ਆ।
ਹਾਂ, ਰੇਹੜੀ ਉਹਨਾਂ ਦੀ ਆ ਬਈ ਸਰਦੂਲਗੜ੍ਹ 'ਚ ਸਾਰੀ।
ਸਾਡੇ ਨਾ ਹੀ ਰਹਿੰਦਾ ਕਿਸੇ ਦੇ ਕੋਈ ਨਾ ਹੀ।
ਆਪਾਂ ਕੰਡੇ ਬੀਜ ਰਹੇ ਆ ਬਾਈ, ਇਹ ਦੁੱਖ ਦੇਣਗੇ ਬਹੁਤ ਜ਼ਿਆਦੇ। ਹੁਣ ਮੈਨੂੰ ਕਈ ਵਾਰੀ ਕਹਿ ਦਿੰਦੇ ਤੂੰ ਨਫ਼ਰਤ ਫੈਲਾਉਣਾ ਯਾਰ, ਆਪਣੇ ਬੰਦੇ ਕਿਹੜਾ ਬਾਹਰ ਨਹੀਂ ਜਾਂਦੇ? ਸਾਡੇ ਜਾਂਦੇ ਆ ਬਾਈ, 50-50 ਲੱਖ ਲਾ ਕੇ ਜਾਂਦੇ ਆ। ਸਾਡੇ ਕਿਸੇ ਨਾਲ ਧੱਕਾ ਨਹੀਂ ਕਰਦੇ। ਸਾਡੇ ਬੰਦੇ ਜਾ ਕੇ ਜਬਰੀ ਆਪਣਾ ਵਿਰਸਾ, ਆਪਣੀ ਬੋਲੀ ਨਹੀਂ ਥੋਪਦੇ ਕਿਸੇ ਤੇ ਜਾ ਕੇ, ਪਰ ਸਾਡੇ ਥੋਪਿਆ ਜਾ ਰਿਹਾ। ਸਹਿਮਤ ਹੋ ਪਿੰਡਾਂ 'ਚ ਭਈਆਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ? ਹੈਂ?
ਨਹੀਂ ਚਾਹੀਦੀਆਂ।
ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਮਿਲਣਾ ਚਾਹੀਦਾ ਕਿ ਨਹੀਂ ਚਾਹੀਦਾ? ਸਾਡੇ ਗਰੀਬਾਂ ਦਾ ਰੁਜ਼ਗਾਰ ਸਾਰਾ ਖੋਹ ਲਿਆ ਇਹਨਾਂ ਨੇ। ਭੱਠਿਆਂ ਤੇ, ਟੋਲ ਪਲਾਜ਼ਿਆਂ ਤੇ, ਸ਼ੈਲਰਾਂ ਤੇ ਇਹ ਆ ਗਏ, ਮਿਸਤਰੀ ਇਹ ਬਣ ਗਏ, ਜੋੜੀਆਂ ਇਹ ਲਾਉਣ ਲੱਗ ਗਏ, ਰੰਗ ਇਹ ਕਰਨ ਲੱਗ ਗਏ, ਠੇਕੇਦਾਰ ਇਹ ਬਣ ਗਏ, ਰੇਹੜੀਆਂ ਤੇ ਇਹਨਾਂ ਦਾ ਕਬਜ਼ਾ ਹੈ। ਸਾਡਾ ਗਰੀਬ ਹੀ ਮਾਰਤਾ। ਪ੍ਰਵਾਸ ਹੋ ਰਿਹਾ, ਜਵਾਨੀ ਬਾਹਰ ਭੱਜੀ ਜਾਂਦੀ ਹੈ। ਆ ਖੜ੍ਹ ਜਾਓ 15-20 ਸਾਲ, ਯੂਪੀ ਬਿਹਾਰ ਦਾ ਬੰਦਾ ਕੋਈ ਮੁੱਖ ਮੰਤਰੀ ਹੋਊ ਪੰਜਾਬ ਦਾ। ਆ ਜਲੰਧਰ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਸਰਪੰਚ ਭਈਏ ਬਣੇ ਬੈਠੇ ਆ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਬਣਾ ਦਿੰਦੇ ਪਿੰਡਾਂ 'ਚ। 1100 ਵੋਟ ਬਣੀ ਹੈ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਗਿਆ ਮੈਂ, ਸਿਵੀਆਂ ਤੇ ਗਿੱਲਪੱਤੀ ਪਿੰਡਾਂ 'ਚ, ਕਹਿੰਦੇ ਬਾਈ ਬਠਿੰਡੇ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ ਭਈਏ ਪੰਜਾਬੀ ਬੰਦੇ ਦੀ। ਸੋਡੇ ਕਿੰਨੀਆਂ ਕਿੰਨੀਆਂ ਵੋਟਾਂ ਬਣੀਆਂ ਬਾਈ ਪਿੰਡ 'ਚ?
ਨਾ, ਸਾਡੇ ਤਾਂ ਨਹੀਂ।
ਹੈਂ?
ਸਾਡੇ ਭਈਏ ਹੀ ਨਹੀਂ ਕਿਸੇ ਦੇ ਪਿੰਡ।
ਜਿਹੜੇ ਪਿੰਡ ਸ਼ਹਿਰ ਤੋਂ ਦੂਰ ਆ ਉਹ ਬੱਚੇ ਆ, ਜਿਵੇਂ ਝਨੀਰ ਆ ਗਿਆ, ਉੱਥੇ 200-300 ਵੋਟ ਬਣ ਗਈ। ਵੱਡੇ ਸ਼ਹਿਰ ਜਿੱਥੇ ਉਹ ਰੇਹੜੀਆਂ ਲਾ ਸਕਣ, ਸਰਦੂਲਗੜ੍ਹ ਹੀ ਮੈਨੂੰ ਲੱਗਦਾ ਘੱਟੋ ਘੱਟ 500 ਵੋਟ ਬਣ ਗਈ।
ਜ਼ਿਆਦੇ ਹੋਣੀ ਆ।
ਹਾਂ, ਰੇਹੜੀ ਉਹਨਾਂ ਦੀ ਆ ਬਈ ਸਰਦੂਲਗੜ੍ਹ 'ਚ ਸਾਰੀ।
ਸਾਡੇ ਨਾ ਹੀ ਰਹਿੰਦਾ ਕਿਸੇ ਦੇ ਕੋਈ ਨਾ ਹੀ।
ਆਪਾਂ ਕੰਡੇ ਬੀਜ ਰਹੇ ਆ ਬਾਈ, ਇਹ ਦੁੱਖ ਦੇਣਗੇ ਬਹੁਤ ਜ਼ਿਆਦੇ। ਹੁਣ ਮੈਨੂੰ ਕਈ ਵਾਰੀ ਕਹਿ ਦਿੰਦੇ ਤੂੰ ਨਫ਼ਰਤ ਫੈਲਾਉਣਾ ਯਾਰ, ਆਪਣੇ ਬੰਦੇ ਕਿਹੜਾ ਬਾਹਰ ਨਹੀਂ ਜਾਂਦੇ? ਸਾਡੇ ਜਾਂਦੇ ਆ ਬਾਈ, 50-50 ਲੱਖ ਲਾ ਕੇ ਜਾਂਦੇ ਆ। ਸਾਡੇ ਕਿਸੇ ਨਾਲ ਧੱਕਾ ਨਹੀਂ ਕਰਦੇ।
ਸਾਡੇ ਬੰਦੇ ਜਾ ਕੇ ਜਬਰੀ ਆਪਣਾ ਵਿਰਸਾ, ਆਪਣੀ ਬੋਲੀ ਨਹੀਂ ਥੋਪਦੇ ਕਿਸੇ ਤੇ ਜਾ ਕੇ, ਪਰ ਸਾਡੇ ਥੋਪਿਆ ਜਾ ਰਿਹਾ। ਸਹਿਮਤ ਹੋ ਪਿੰਡਾਂ 'ਚ ਭਈਆਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ? ਹੈਂ?
ਨਹੀਂ ਚਾਹੀਦੀਆਂ।
ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਮਿਲਣਾ ਚਾਹੀਦਾ ਕਿ ਨਹੀਂ ਚਾਹੀਦਾ?
ਜ਼ਰੂਰੀ ਹੈ।
ਸਾਡੇ ਗਰੀਬਾਂ ਰੁਜ਼ਗਾਰ ਸਾਰਾ ਖੋਹ ਲਿਆ ਇਹਨਾਂ ਨੇ। ਭੱਠਿਆਂ ਤੇ, ਟੋਲ ਪਲਾਜ਼ਿਆਂ ਤੇ, ਸ਼ੈਲਰਾਂ ਤੇ ਇਹ ਆ ਗਏ, ਮਿਸਤਰੀ ਇਹ ਬਣ ਗਏ, ਜੋੜੀਆਂ ਇਹ ਲਾਉਣ ਲੱਗ ਗਏ, ਰੰਗ ਇਹ ਕਰਨ ਲੱਗ ਗਏ, ਠੇਕੇਦਾਰ ਇਹ ਬਣ ਗਏ, ਰੇਹੜੀਆਂ ਤੇ ਇਹਨਾਂ ਦਾ ਕਬਜ਼ਾ ਹੈ। ਸਾਡਾ ਗਰੀਬ ਹੀ ਮਾਰਤਾ।